ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਾਧ ਸੰਗਤ ਜੀ ਗੁਰਦੁਆਰਾ ਤਾੜੀ ਸਾਹਿਬ ਦੇ ਦਰਸ਼ਨ ਕਰਾਉਣ ਲੱਗੇ ਹਾਂ ਅਤੇ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਾਉਣ ਲੱਗੇ ਹਾਂ। ਸਾਧ ਸੰਗਤ ਜੀ, ਪੇਜ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੰਗਤ ਜੀ, ਅੰਮ੍ਰਿਤ ਦਾਤੇ ਪੰਥ ਦਰਦੀ ਦਸਮ ਪਾਤਸ਼ਾਹ ਜੀ ਨੇ 5 ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਚਾਲਾ ਕੀਤਾ। ਅੰਮ੍ਰਿਤ ਵੇਲੇ ਸਰਸਾ ਨਦੀ ਨੂੰ ਪਾਰ ਕੀਤਾ। ਉੱਥੇ ਕੁਝ ਪਰਿਵਾਰ ਵਿਛੜ ਗਿਆ। ਰਸਤੇ ਵਿੱਚ ਬੇਅੰਤ ਕੌਤਕ ਕਰਦੇ ਹੋਏ 7 ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਤੇ 40 ਸਿੰਘਾਂ ਸਮੇਤ ਸ੍ਰੀ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਆ ਕੇ ਮੋਰਚਾ ਮੱਲ ਲਏ। ਔਰੰਗਜ਼ੇਬ ਦਾ ਭੇਜਿਆ ਜਰਨੈਲ ਖਵਾਜਾ ਮਰਦੂਰ ਨੇ 10 ਲੱਖ ਫੌਜ ਲੈ ਕੇ ਚਮਕੌਰ ਦੇ ਚੁਫੇਰੇ ਘੇਰਾ ਪਾ ਲਿਆ। ਜੰਗ ਆਰੰਭ ਹੋ ਗਿਆ। ਗੁਰੂ ਜੀ ਦੇ ਸਾਹਿਬਜ਼ਾਦਿਆਂ ਤੇ ਕੁਝ ਸਿੰਘ ਸੂਰਮੇ ਧਰਮ ਯੁੱਧ ਮੋਰਚੇ ਵਿੱਚ ਲੱਖਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਪ੍ਰਾਪਤ ਕਰ ਗਏ। 1.25 ਲੱਖ ਸੇ ਏਕ ਲੜਾਊਂ ਦਾ ਬਚਨ ਚਮਕੌਰ ਦੇ ਯੁੱਧ ਸਮੇਂ ਹੀ ਪੂਰਾ ਕੀਤਾ। 8 ਪੋਹ ਨੂੰ ਪੰਜ ਸਿੰਘਾਂ ਦੀ ਅਰਜ਼ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਗੜ੍ਹੀ ਨੂੰ ਛੱਡਿਆ ਅਤੇ ਤੁਰਕਾਨੀ ਸੈਨਾ ਦੇ ਸੱਥਰ ਲਾਹੁੰਦੇ ਹੋਏ ਇਸ ਸਥਾਨ ਤੇ ਪੁੱਜੇ। ਉਸ ਸਮੇਂ ਇਸ ਸਥਾਨ ਤੇ ਬਹੁਤ ਵੱਡਾ ਪਿੱਪਲ ਦਾ ਦਰਖਤ ਸੀ। ਬਾਅਦ ਵਿੱਚ ਰਾਜਪੂਤਾਂ ਨੇ ਜ਼ਮੀਨ ਦੀ ਜਬਰੀ ਕਬਜ਼ਾ ਕਰਕੇ ਉਹ ਪਿੱਪਲ ਪੁੱਟ ਦਿੱਤਾ ਸੀ। ਉਸ ਪਿੱਪਲ ਥੱਲੇ ਮੁਗਲਾਂ ਦੀ ਫੌਜ ਦਾ ਜਰਨੈਲ ਖਵਾਜਾ ਮਰਦੂਰ ਆਪਣੀ ਸੈਨਿਕ ਸ਼ਕਤੀ ਨਾਲ ਗੁਰੂ ਜੀ ਨੂੰ ਸ਼ਹੀਦ ਕਰਨ ਜਾਂ ਜਿੰਦਿਆਂ ਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਲੈ ਜਾਣ ਦਾ ਦਾਅਵਾ ਕਰਕੇ ਆਪਣਾ ਡੇਰਾ ਲਾਈ ਬੈਠਾ ਸੀ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਹੰਕਾਰੀ ਖਵਾਜੇ ਮਰਦੂਰ ਨੂੰ ਤਿੰਨ ਵਾਰ ਫਿਰ ਤਾੜੀ ਮਾਰ ਕੇ ਗਰਜਵੀਂ ਆਵਾਜ਼ ਨਾਲ ਵੰਗਾਰਿਆ। ਇਸ ਤਰ੍ਹਾਂ ਗੁਰੂ ਜੀ ਨੇ ਆਪਣਾ ਜਾਣਾ ਪ੍ਰਗਟ ਕੀਤਾ। ਇਸ ਦੇ ਨਾਲ ਹੀ ਮੁਗਲਾਂ ਦੀ ਫੌਜ ਵਿੱਚ ਆਪਸੀ ਕੱਟਾ ਵੱਢੀ ਮਚ ਗਈ। ਇਸ ਸਥਾਨ ਤੇ ਹੀ ਮਹਾਨ ਕੌਤਕ ਕਰਕੇ ਨਿਰਭੈ ਯੋਧੇ ਸਤਿਗੁਰੂ ਜੀ ਜੰਡ ਸਾਹਿਬ, ਝਾੜ ਸਾਹਿਬ ਤੋਂ ਵਿਚਰਦੇ ਹੋਏ ਮਾਛੀਵਾੜੇ ਜਾ ਬਿਰਾਜੇ। ਉੱਥੇ ਹੀ ਭਾਈ ਦਇਆ ਸਿੰਘ, ਧਰਮ ਸਿੰਘ ਅਤੇ ਮਾਨ ਸਿੰਘ ਨੂੰ ਗੁਰੂ ਜੀ ਨੂੰ ਮਿਲੇ। ਔਰੰਗਜ਼ੇਬ ਦੇ ਕੀਤੇ ਹੋਏ ਜ਼ੁਲਮ ਖਿਲਾਫ ਲੜੇ ਗਏ ਧਰਮ ਯੁੱਧ ਸਮੇਂ ਸ੍ਰੀ ਚਮਕੌਰ ਸਾਹਿਬ ਅੰਦਰ ਸਤਿਗੁਰ ਦਾ ਇਹ ਅਖੀਰਲਾ ਸਥਾਨ ਗੁਰਦੁਆਰਾ ਤਾੜੀ ਸਾਹਿਬ ਹੈ, ਜਿਸ ਦੇ ਤੁਹਾਨੂੰ ਸਾਧ ਸੰਗਤ ਜੀ ਮੈਂ ਦਰਸ਼ਨ ਕਰਾਏ ਹਨ। ਆਪ ਜੀ ਨੇ ਆਪਣੇ ਬੱਚਿਆਂ ਸਮੇਤ, ਪਰਿਵਾਰ ਸਮੇਤ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਨੇ ਹਨ।